ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਆਮ ਆਦਮੀ ਪਾਰਟੀ ਦੇ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਮਰਥਨ ਦੇ ਵਿੱਚ ਵੱਡਾ ਬਿਆਨ ਦਿੱਤਾ ਹੈ। ਡਾਕਟਰ ਗਾਂਧੀ ਨੇ ਕਿਹਾ ਕਿ ਇਹ ਸੌ ਪ੍ਰਤੀਸ਼ਤ ਦਿੱਲੀ ਦੇ ਲੋਕਾਂ ਦਾ ਹੱਥ ਹੈ। ਜੇਕਰ ਕੋਈ ਦਿੱਲੀ ਨਾਲ ਜੁੜੇ ਅਧਿਕਾਰੀ ਜਾਂ ਲੋਕਾਂ ਵਿਰੁੱਧ ਆਵਾਜ਼ ਉਠਾਉਂਦਾ ਹੈ ਤਾਂ ਉਸ ਨਾਲ ਇਹੀ ਹੁੰਦਾ ਹੈ। ਉਹਨਾਂ ਸਪਸ਼ਟ ਤੌਰ ਤੇ ਕਿਹਾ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਦਾ ਨਾਮ ਹਮੇਸ਼ਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਜ਼ਦੀਕੀਆਂ ਵਿੱਚ ਸ਼ਾਮਲ ਰਿਹਾ, ਪਰ ਜਿਸ ਤਰ੍ਹਾਂ ਅੱਜ ਸਰਕਾਰ ਦਾ ਉਹਨਾਂ ਪ੍ਰਤੀ ਰਵੱਈਆ ਬਦਲ ਗਿਆ, ਉਸ ਤੋਂ ਸਪਸ਼ਟ ਹੈ ਕਿ ਪੰਜਾਬ ਸਰਕਾਰ ਹੁਣ ਪੂਰੀ ਤਰ੍ਹਾਂ ਦਿੱਲੀ ਦੇ ਲੋਕਾਂ ਦੇ ਨਿਰਦੇਸ਼ਾਂ ਤੇ ਚੱਲ ਰਹੀ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ। Star News Punjabi Tv ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਹਾਂਜੀ, ਇੱਕ ਆਮ ਆਦਮੀ ਪਾਰਟੀ M L A ਇੱਕ ਹੋਰ ਕਾਰਵਾਈ ਕੀਤੀ ਗਈ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਆਪਣੀ ਸਰਕਾਰ ਦੇ ਅਗੇਂਸਟ ਬੋਲਿਆ, ਲੋਕਾਂ ਦੀ ਆਵਾਜ਼ ਚੱਕੀ ਉਹਨੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂ, ਦੇਖੋ, ਸਾਡੇ ਹਲਕੇ ਦੇ ਸਨੌਰ ਹਲਕੇ ਦੇ M L A Aam Aadmi party ਦੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਪੰਜਾਬ ਸਰਕਾਰ ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਉਹਨਾਂ ਨੇ ਜੋ ਦਿੱਲੀ ਦੀ ਇੱਥੇ ਦਖਲਅੰਦਾਜ਼ੀ ਹੈਗੀ ਹੈ ਅਤੇ ਜੇ ਪੰਜਾਬ ਗੌਰਮੈਂਟ ਦੀ ਨਾ ਅਹਿਲੀਅਤ ਹੈ, ਨਲਾਇਕੀ ਹੈਗੀ ਹੈ, ਜਿਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਪੰਜਾਬ 'ਚ, ਜਿਹਦੇ 'ਚ ਹੜ੍ਹਾਂ ਦੀ ਸਮੱਸਿਆ ਵੀ ਸ਼ਾਮਲ ਹੈ, ਉਹ ਸਾਰੀਆਂ ਪੈਦਾ ਹੋਈਆਂ ਔਰ ਲੋਕਾਂ ਦੀ ਤਬਾਹੀ ਦਾ ਕਾਰਨ ਬਣ ਰਹੀਆਂ ਨੇ। ਔਰ ਉਹ ਇਸ ਮਾਹੌਲ ਵਿੱਚ ਉਹਨਾਂ ਨੇ ਲੋਕਾਂ ਦਾ ਹੱਕ ਦੀ ਗੱਲ ਜਾਂ ਲੋਕਾਂ ਦੇ ਪੱਖ ਦੀ ਗੱਲ ਕਰਦਿਆਂ ਅਫਸਰਸ਼ਾਹੀ ਨੂੰ ਵੀ ਕਟਹਿਰੇ 'ਚ ਖੜ੍ਹਾ ਕੀਤਾ, ਪੰਜਾਬ ਸਰਕਾਰ ਨੂੰ ਵੀ ਕਟਹਿਰੇ 'ਚ ਖੜ੍ਹਾ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਦਿੱਲੀ ਦੇ ਹਾਕਮ, ਦਿੱਲੀ ਦੇ ਜਿਹੜੇ ਉੱਥੋਂ ਜਿਨ੍ਹਾਂ ਦੇ ਕਰਪਸ਼ਨ ਦੇ ਕੇਸ ਚੱਲਦੇ ਪਏ ਆ, ਜ਼ਮਾਨਤਾਂ 'ਤੇ ਆਏ ਹੋਏ ਆ, ਉਹ ਲੋਕ ਔਰ ਜਿਨ੍ਹਾਂ 'ਤੇ ਬੜੇ ਬੜੇ ਸੰਗੀਨ ਅਪਰਾਧ ਹੈਗੇ ਆ, ਉਹ ਲੋਕ ਪੰਜਾਬ 'ਚ ਅੱਜ ਆ ਕੇ ਸਿੱਧੇ ਰੂਪ ਵਿੱਚ ਭਗਵੰਤ ਮਾਨ ਸਰਕਾਰ ਨੂੰ, ਇਹਦੇ ਮਿਨਿਸਟਰਾਂ ਨੂੰ, ਇਹਦੇ ਐਮ ਐਲ ਏ ਨੂੰ ਬੌਣੇ ਕਰਕੇ, ਇਹਨਾਂ ਨੂੰ ਨੀਚਾ ਦਿਖਾ ਕੇ ਉਹ ਪੰਜਾਬ 'ਤੇ ਜੋ ਇਸ ਅਸਿੱਧਾ ਕਬਜ਼ਾ ਕਰਦੇ ਨੇ ਔਰ ਕਥਿਤ ਰੂਪ ਵਿੱਚ ਪੰਜਾਬ ਦੀ ਵੱਡੀ ਹਜ਼ਾਰਾਂ ਕਰੋੜ ਰੁਪਏ ਦੀ ਲੁੱਟ ਕਰਕੇ ਉਹ ਦਿੱਲੀ ਲਿਜਾ ਰਹੇ ਨੇ, ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈਗੀ ਹੈ। ਅਤੇ ਹਾਲਾਂਕਿ ਮੈਂ ਨਿੱਜੀ ਤੌਰ 'ਤੇ ਪਠਾਨ ਮਾਜਰੇ ਹੋਰਾਂ ਦੀ ਕਾਰਜਸ਼ੈਲੀ, ਉਹਨਾਂ ਦਾ ਜੋ ਜੋ ਕੰਮ ਕਰਨ ਦਾ ਤਰੀਕਾ ਸੀਗਾ ਔਰ ਜੋ ਉਹਨਾਂ ਨੇ ਜਿਸ ਜਿਸ ਤਰ੍ਹਾਂ ਉਹਨਾਂ ਨੇ ਇਲਾਕੇ ਵਿੱਚ ਇੱਕ ਖਾਸ ਤਰ੍ਹਾਂ ਦੇ ਮਾਹੌਲ 'ਚ ਕੰਮ ਕੀਤਾ ਜਾਂ ਮਾਹੌਲ ਬਣਾਇਆ ਹੈਗਾ, ਉਸ ਦਾ ਮੈਂ ਸਖਤ ਵਿਰੋਧੀ ਹੈਗਾ। ਪਰ ਆਪਣੀ ਪਾਰਟੀ ਦੇ ਕਿਸੇ ਐਮ ਐਲ ਏ ਨੂੰ ਜੇ ਉਹ ਆਪਣੀ ਪਾਰਟੀ ਦੇ ਉਂਗਲ ਰੱਖਦਾ ਹੈ, ਉਹਦੀਆਂ ਕਮਜ਼ੋਰੀਆਂ ਦੇ ਉਂਗਲ ਰੱਖਦਾ ਹੈਗਾ, ਇਸ ਤਰ੍ਹਾਂ ਨਾਲ ਗ੍ਰਿਫਤਾਰ ਕਰਨਾ, ਉਹਨਾਂ ਦੇ ਨਵੇਂ ਕੇਸ ਪਾਉਣਾ ਹੈਗਾ ਜਾਂ ਪੁਰਾਣੇ ਕੇਸਾਂ ਨੂੰ ਪੱਟ ਕੇ ਕਰਨਾ, ਇਹ ਇੱਕ ਦਹਿਸ਼ਤ ਨੁਮਾ ਕਾਰਵਾਈ ਹੈਗੀ ਹੈ। ਇਹ ਇੱਕ ਜਮਹੂਰੀਅਤ ਦਾ ਗਲਾ ਘੁੱਟਣ ਵਾਲੀ ਕਾਰਵਾਈ ਹੈ। ਇਹ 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 ਤਾੜਨਾ ਇਕੱਲੀ ਆਮ ਆਦਮੀ ਪਾਰਟੀ ਦੇ ਬਾਕੀ ਐਮ ਐਲ ਏ ਨੂੰ ਨਹੀਂ ਹੈਗੀ ਹੈ, ਬਲਕਿ ਸਮੁੱਚੀ ਵਿਰੋਧੀ ਧਿਰ ਨੂੰ ਤਾੜਨਾ ਹੈਗੀ ਹੈ ਕਿ ਜੇ ਤੁਸੀਂ ਸਰਕਾਰ ਦੇ ਖਿਲਾਫ ਬੋਲੋਗੇ ਤਾਂ ਤੁਹਾਡਾ ਇਹੀ ਹਸ਼ਰ ਹੋਊਗਾ ਜੋ ਪਠਾਨ ਮਾਜਰਾ ਸਾਹਿਬ ਦਾ ਕੀਤਾ ਜਾ ਰਿਹਾ ਹੈਗਾ ਹੈ। ਸੋ ਮੈਂ ਇੱਕ ਪਾਸੇ ਉਹਨਾਂ ਦੀ ਇਸ ਦਲੇਰੀ ਨੂੰ ਦਾਦ ਵੀ ਦਿੰਦਾ ਹੈਗਾ ਅਤੇ ਦੂਜੇ ਪਾਸੇ ਮੈਂ ਕਹਿੰਦਾ ਕਿ ਉਹਨਾਂ ਨੂੰ ਜੋ ਉਹਨਾਂ ਨੇ ਪਿਛਲੇ ਤਿੰਨ ਸਾਲ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਕੀਤੀ ਹੈ, ਉਹਦਾ ਪਸ਼ਚਾਤਾਪ ਵੀ ਕਰਨਾ ਚਾਹੀਦਾ ਕਿ ਮੈਂ ਸਹੀ ਜਮਹੂਰੀ ਢੰਗ ਨਾਲ ਜਿਹੜੀ ਆਪਣੀ ਕਾਰਜ ਕਾਰਜਕਾਲ ਸੀਗਾ, ਉਹਨੂੰ ਉਹਦੇ 'ਚ ਜਿਹੜੀਆਂ ਜਮਹੂਰੀ ਕਦਰਾਂ ਕੀਮਤਾਂ ਸੀ ਉਹਨਾਂ ਦੀ ਰਾਖੀ ਕਰਨ ਨੂੰ ਜਿਹੜਾ ਕਾਰਜ ਨੂੰ ਅੰਜਾਮ ਨਹੀਂ ਦੇ ਸਕਿਆ। ਔਰ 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 ਮੈਂ ਪਰ ਮੈਂ ਇਸ ਸਭ ਕਾਸੇ ਦੇ ਬਾਵਜੂਦ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਦਾ, ਗੈਰ ਜਮਹੂਰੀ ਇਸ ਤਰੀਕਾਕਾਰ ਦਾ ਔਰ ਇੱਕ ਡਿਕਟੇਟਰਾਂ ਨਾਲ ਤਰੀਕਾਕਾਰ ਦਾ ਮੈਂ ਸਖਤ ਵਿਰੋਧ ਕਰਦਾ ਹਾਂ। ਔਰ ਇਸ ਔਰ ਇਸ ਔਰ ਇਸ ਗੱਲ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ, ਪਟਿਆਲੇ ਦੇ ਲੋਕਾਂ ਨਾਲ, ਹਲਕਾ ਸਨੌਰ ਦੇ ਲੋਕਾਂ ਨਾਲ ਖੜ੍ਹਾ ਹਾਂ ਕਿ ਜੇ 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 ਉਹ ਇਸ ਤਰ੍ਹਾਂ ਤੰਗ ਕਰਦੇ ਨੇ, ਪਰੇਸ਼ਾਨ ਕਰਦੇ ਨੇ, ਝੂਠੇ ਕੇਸ ਬਣਾਉਂਦੇ ਨੇ, ਜੇਲ੍ਹ ਜੇਲ੍ਹ 'ਚ ਡੱਕਦੇ ਨੇ ਪਠਾਨ ਮਾਜਰਾ ਸਾਹਿਬ ਨੂੰ, ਤਾਂ ਮੈਂ ਇਸਦਾ ਸਖਤ ਵਿਰੋਧੀ ਹਾਂ ਜੀ।
ਤੁਸੀਂ ਸਪੋਰਟ ਕਰੋ ਅੱਜ ਪਠਾਨ ਮਾਜਰਾ ਸਾਹਿਬ ਦੀ, ਜੇਕਰ ਉਹਨੂੰ ਜੇਲ੍ਹ 'ਚ ਡੱਕਦੇ ਆ?
ਨਹੀਂ, ਮੈਂ ਤਾਂ ਸਪੋਰਟ ਹੀ ਹੈਗੀ ਹੈ ਕਿ ਉਹਨਾਂ ਦੀ ਉਹਨੇ ਗ੍ਰਿਫਤਾਰੀ ਨੂੰ ਨਿਖੇਧੀ ਕਰਨਾ ਹੈਗਾ ਔਰ ਉਹਨਾਂ ਦੀ ਜੋ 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 ਤਰੀਕਾਕਾਰ ਸਰਕਾਰ ਅਪਣਾ ਰਹੀ ਹੈਗੀ ਹੈ ਉਹਦੇ ਉਹਦੇ ਵਿਰੋਧ ਖੜ੍ਹਨਾ ਹੈਗਾ ਔਰ ਪਬਲਿਕਲੀ ਵਿਰੋਧ ਖੜ੍ਹਨਾ ਕਿ ਸਰਕਾਰ ਪਠਾਨ ਮਾਜਰੇ ਨਾਲ ਧੱਕਾ ਕਰਦੀ ਹੈਗੀ ਹੈ।
ਹਾਲਾਂਕਿ ਤੁਹਾਡਾ ਬਿਆਨ ਆਇਆ ਸੀਗਾ ਵੀ ਜਿਹੜਾ ਇਹ ਸਟੰਟ ਆ ਆਮ ਆਦਮੀ ਪਾਰਟੀ ਦਾ ਪਠਾਨ ਮਾਜਰਾ ਸਾਹਿਬ ਦਾ, ਡੇਢ ਸਾਲ ਡੇਢ ਸਾਲ ਰਹਿ ਗਏ ਸਰਕਾਰ ਨੂੰ।
ਨਹੀਂ, ਉਹ ਉਹ ਮੈਂ ਮੈਂ ਹੁਣ ਵੀ ਇਸ ਉਸ ਗੱਲ 'ਤੇ ਕਾਇਮ ਹੈ ਕਿ ਹੋ ਸਕਦਾ ਕਿ ਪਠਾਨ ਮਾਜਰਾ ਦਾ ਜਿਹੜਾ ਅਸਤੀਫਾ ਹੈਗਾ, ਜਿਹੜਿਆਂ ਦੀ ਖਿੱਚੋਤਾਣ ਹੈ ਪੰਜਾਬ ਕਾਂਗਰਸ ਵਿੱਚ, ਆਪਣਾ ਇਹਦੇ ਵਿੱਚ ਆਮ ਆਦਮੀ ਪਾਰਟੀ 'ਚ ਕੇਂਦਰ ਬਨਾਮ ਪੰਜਾਬ, ਉਸ ਖਿੱਚੋਤਾਣ 'ਚ ਇਹ ਜੇ ਨਵੀਂ ਕਤਾਰਬੰਦੀ ਹੋ ਰਹੀ ਹੋਵੇ ਅਤੇ ਉਸਦੇ ਮਤਲਬ ਇੱਕ ਆਗੂ ਦੇ ਤੌਰ 'ਤੇ, ਮਤਲਬ ਇੱਕ ਉਹਦੇ ਜਿਹਨੂੰ ਕਹਿੰਦੇ ਆ ਕਿ ਪਾਥ ਬ੍ਰੇਕਰ ਦੇ ਤੌਰ 'ਤੇ ਪਠਾਨ ਮਾਜਰਾ ਸਾਹਿਬ ਨੇ ਐਕਟ ਕੀਤਾ ਹੋਵੇ, ਅਤੇ ਇਸ ਗੱਲ ਦੀਆਂ ਸੰਭਾਵਨਾਵਾਂ ਵੀ ਹੈਗੀਆਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੱਡੀ ਸਿਆਸੀ ਉਥਲ ਪੁਥਲ ਹੋ ਸਕਦੀ ਹੈਗੀ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ।
ਪਠਾਨ ਮਾਜਰਾ ਸਾਹਿਬ ਨੇ ਹੋਰ MLA ਨੂੰ ਵੀ ਨਸੀਹਤ ਦਿੱਤੀ ਵੀ ਕਿ ਤੁਸੀਂ ਵੀ ਉਹਨਾਂ।
ਬਿਲਕੁਲ ਉਹਨਾਂ ਨੇ ਠੀਕ ਕਿਹਾ। ਇਹ ਇਹ ਗੁੰਗੇ ਬੋਲੇ ਬਣੇ ਬੈਠੇ ਆ। ਜਦੋਂ ਪੰਜਾਬ ਦੀ ਅਸਮਿਤਾ ਲੁੱਟੀ ਜਾ ਰਹੀ, ਪੰਜਾਬ ਦਾ ਵਕਾਰ ਲੁੱਟਿਆ ਜਾ ਰਿਹਾ, ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ, ਪੰਜਾਬ ਦੀ ਜਿੰਨੀ ਸ਼ਾਨ ਸ਼ੌਕਤ ਹੈਗੀ ਹੈ ਉਹਨੂੰ ਪੈਰਾਂ ਹੇਠ ਰੋਲ ਕੇ ਦਿੱਲੀ ਤੋਂ ਆ ਕੇ ਟਕੇ ਟਕੇ ਦੇ ਬੰਦੇ ਪੰਜਾਬ 'ਤੇ ਰਾਜ ਕਰਦੇ ਨੇ, ਤਾਂ ਪੰਜਾਬ ਨੂੰ ਲਾਜ਼ਮੀ ਤੌਰ 'ਤੇ ਉੱਠ ਕੇ ਖੜ੍ਹਨਾ।